ਵਾਹਿਗੁਰੂ। ਦਰਗਹਿ ਮਿਲਦੇ ਥਾਉ ਗੁਰਾਂ ਨਾਲ ਰਤਿਆ, ਗੁਰਾਂ ਨਾਲ ਰਤਿਆ। ਦਰਗਹਿ ਮਿਲਦੇ ਥਾਉ ਗੁਰਾਂ ਨਾਲ ਰਤਿਆ, ਗੁਰਾਂ ਨਾਲ ਰਤਿਆ। ਦਰਗਹਿ ਮਿਲਦੇ ਥਾਉ ਗੁਰਾਂ ਨਾਲ ਰਤਿਆ, ਗੁਰਾਂ ਨਾਲ। ਜੀ ਦਰਗਹਿ ਮਿਲਦੇ ਥਾਉ ਗੁਰਾਂ ਨਾਲ ਰਤਿਆ, ਗੁਰਾਂ ਨਾਲ ਰਤਿਆ। ਦਰਗਹਿ ਮਿਲਦੇ ਥਾਉ ਗੁਰਾਂ ਨਾਲ ਰਤਿਆ, ਗੁਰਾਂ ਨਾਲ। ਜੀ ਦਰਗਹਿ ਮਿਲਦੇ ਥਾਉ ਗੁਰਾਂ ਨਾਲ ਰਤਿਆ, ਗੁਰਾਂ ਨਾਲ ਰਤਿਆ। ਦਰਗਹਿ ਮਿਲਦੇ ਥਾਉ ਗੁਰਾਂ ਨਾਲ ਰਤਿਆ, ਗੁਰਾਂ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਨਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ, ਜਗ ਮੈਂ ਉੱਤਮ ਕਾਢੀਏ ਵਿਰਲੇ ਕੇਈ ਕੇ। ਸੋ ਜਿਨ੍ਹਾਂ ਨੂੰ ਮਹਾਰਾਜ ਨਾਮ ਦੀ ਦਾਤ ਬਖਸ਼ਦੇ, ਸੋ ਜਿਨ੍ਹਾਂ ਦੀ ਲਿਵ ਪਰਮੇਸ਼ਰ ਨਾਲ ਲੱਗ ਜਾਂਦੀ ਉਹਦੇ ਨਾਮ ਨਾਲ, ਸੋ ਵਿਰਲੇ ਵਿਰਲੇ ਆ ਉਸ ਸੰਸਾਰ ਤੇ। ਜਗ ਮੈਂ ਉੱਤਮ ਕਾਢੀਏ ਵਿਰਲੇ ਕੇਈ ਕੇ, ਕਹਿੰਦੇ ਵਿਰਲੇ ਵਿਰਲੇ ਆ ਜਿਨ੍ਹਾਂ ਦੀ ਲਗਨ ਲੱਗਦੀ। ਸੋ ਬਾਕੀਆਂ ਦੀ ਲਗਨ ਤੇ ਪਦਾਰਥਾਂ ਵਿੱਚ ਲੱਗੀ ਹੋਈ, ਦੁਨੀਆਂਦਾਰੀ ਵਿੱਚ ਲੱਗੀ ਹੋਈ, ਆਪਣੀ ਸਭ ਦੀ ਲਗਨ ਦੁਨੀਆਂਦਾਰੀ ਵਿੱਚ ਲੱਗੀ, ਪਰ ਵਿਰਲੇ ਵਿਰਲੇ ਆ ਜਿਨ੍ਹਾਂ ਦੀ ਲਗਨ ਪਰਮੇਸ਼ਰ ਨਾਲ ਲੱਗਦੀ। ਸੋ ਆਪਣੇ ਅੰਦਰ ਤੇ ਹੋਰ ਹੀ ਕੁਝ ਚੱਲੀ ਜਾਂਦਾ, ਨਾਮ ਨੇ ਕਿੱਥੇ ਚੱਲਣਾ, ਹੋਰ ਹੀ ਕੁਝ ਚੱਲੀ ਜਾਂਦਾ। ਇਹ ਤੇ ਵਿਰਲੇ ਵਿਰਲੇ ਆ ਜਿਨ੍ਹਾਂ ਦੇ ਅੰਦਰ ਹਰ ਵੇਲੇ ਰਸਨਾ ਤੇ ਵੀ ਨਾਮ ਚੱਲਦਾ ਤੇ ਹਿਰਦਾ ਵੀ ਅੰਦਰੋਂ ਨਾਮ ਨਾਲ ਜੁੜਿਆ ਹੋਇਆ, ਹਿਰਦਾ ਵੀ ਜਪਦਾ ਜਿਨ੍ਹਾਂ ਦਾ ਤੇ ਮੁਖ ਤੋਂ ਵੀ ਜਿਹੜੇ ਜਪਦੇ ਉਹ ਤੇ ਵਿਰਲੇ ਵਿਰਲੇ ਆ। ਸੋ ਨਹੀਂ ਤੇ ਜੇ ਆਪਾਂ ਜਪਣ ਵੀ ਬਹਿ ਜਾਈਏ, ਹਿਰਦਾ ਤੇ ਆਪਣਾ ਕਿਤੇ ਹੋਰ ਹੀ ਫਿਰਦਾ, ਹਿਰਦਾ ਤੇ ਕੁਝ ਹੋਰ ਹੀ ਜਪੀ ਜਾਂਦਾ ਤੇ ਮੁਖ ਤੋਂ ਆਪਾਂ ਸਿਮਰਨ ਕਰੀ ਜਾਂਦੇ। ਸੋ ਜਿੰਨਾ ਚਿਰ ਤਨੋਂ ਮਨੋਂ ਨਹੀਂ ਨਾ ਜਪਦੇ, ਸੋ ਓਨਾ ਚਿਰ ਗੁਰੂ ਪਿਆਰਿਓ ਗੱਲ ਨਹੀਂ ਬਣਦੀ। ਤੇ ਜਿਹੜੇ ਮਹਾਰਾਜ ਦੇ ਨਾਲ ਜਿਨ੍ਹਾਂ ਦੀ ਲਿਵ ਲੱਗ ਗਈ, ਸੋ ਉਹਨਾਂ ਨੂੰ ਹੀ ਦਰਗਾਹ ਦੇ ਵਿੱਚ ਥਾਂ ਮਿਲਣੀ। ਸੋ ਜਿੰਨਾ ਚਿਰ ਲਿਵ ਨਹੀਂ ਲੱਗਦੀ, ਸੋ ਗੁਰੂ ਪਿਆਰਿਓ ਓਨਾ ਚਿਰ ਗੱਲ ਨਹੀਂ ਬਣਨੀ, ਨਾ ਇੱਥੇ ਨਾ ਉੱਥੇ, ਨਾ ਇਸ ਜਹਾਨ 'ਚ ਨਾ ਅਗਲੇ ਜਹਾਨ 'ਚ। ਸੋ ਆਓ ਸੰਗਤ ਕਰਦੇ ਰਹੋ, ਰੋਜ਼ ਸੰਗਤ ਵਿੱਚ ਆਇਆ ਕਰੋ, ਸੰਗਤ ਵਿੱਚ ਬੈਠਿਆ ਕਰੋ। ਸੋ ਗੁਰੂ ਪਿਆਰਿਓ ਜੇ ਸੰਗਤ ਵਿੱਚ ਬਹਿ ਕੇ ਨਾਮ ਜਪੀਏ ਨਾ 10-15 ਮਿੰਟ, ਸੋ ਫਿਰ ਕਿਰਪਾ ਹੋ ਜਾਂਦੀ, ਹੌਲੀ ਹੌਲੀ ਨਾਮ ਦਾ ਜਿਹੜਾ ਰੰਗ ਹੈ ਹੌਲੀ ਹੌਲੀ ਲੱਗਣ ਲੱਗ ਜਾਂਦਾ ਬੰਦੇ ਨੂੰ। ਸੋ ਇਹ ਤੇ ਸੰਗਤ ਅਸਰ ਕਰਦੀ, ਜੇ ਮਾੜੀ ਸੰਗਤ 'ਚ ਬਹੀਏ ਤੇ ਮਾੜਾ ਅਸਰ ਬੰਦੇ 'ਤੇ ਪੈਂਦਾ ਜ਼ਰੂਰ ਹੈ, ਤੇ ਜੇ ਚੰਗੀ 'ਚ ਬਹੀਏ ਤੇ ਚੰਗੀ ਦਾ ਵੀ ਅਸਰ ਹੌਲੀ ਹੌਲੀ ਹੁੰਦਾ। ਚੰਗੀ ਦਾ ਅਸਰ ਹੌਲੀ ਹੌਲੀ ਹੁੰਦਾ ਤੇ ਮਾੜੀ ਸੰਗਤ 'ਤੇ ਗੁਰੂ ਪਿਆਰਿਓ ਅਸਰ ਬਹੁਤ ਛੇਤੀ ਕਰਦੀ ਮਨ ਦੇ ਉੱਤੇ। ਸੋ ਆਓ ਇਸ ਕਰਕੇ ਮਹਾਰਾਜ ਦੀ ਸੰਗਤ, ਸੱਚੀ ਸੰਗਤ ਵਿੱਚ ਆਉਣਾ ਚਾਹੀਦਾ। ਜਿਹੜਾ ਆਏਗਾ, ਸੋ ਗੁਰੂ ਪਿਆਰੇ, ਉਹਦੇ ਤੇ ਕਿਰਪਾ ਹੋ ਜਾਣੀ, ਉਹਦਾ ਜਨਮ ਸਫਲਾ ਹੋ ਜਾਣਾ। ਸੋ ਪੜੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ।